ਹਾਂਜੀ ਦੋਸਤੋ, ਅੱਜ ਆਪਾਂ ਬਣਾਉਣ ਜਾ ਰਹੇ ਹਾਂ ਹਰੀ ਮਿਰਚ, ਲਸਣ ਅਤੇ ਮੂਲੀ ਦੀ ਬਹੁਤ ਹੀ ਟੇਸਟੀ ਬਣਨ ਵਾਲੀ ਚਟਨੀ। ਅਗਰ ਤੁਹਾਡਾ ਕੋਈ ਵੀ ਦਾਲ ਸਬਜ਼ੀ ਖਾਣ ਨੂੰ ਜੀਅ ਨਹੀਂ ਕਰਦਾ ਜਾਂ ਸਰਦੀਆਂ ਦੇ ਵਿੱਚ ਸਾਗ ਦੇ ਨਾਲ ਕੁਝ ਸਪੈਸ਼ਲ ਜਿਹਾ ਖਾਣ ਨੂੰ ਦਿਲ ਕਰਦਾ, ਤਾਂ ਤੁਸੀਂ ਇਹ ਵਾਲੀ ਚਟਨੀ ਬਣਾ ਕੇ ਖਾ ਸਕਦੇ ਹੋ। ਬਹੁਤ ਹੀ ਟੇਸਟੀ ਬਣਦੀ ਹੈ। ਮੈਨੂੰ ਉਮੀਦ ਹੈ ਤੁਹਾਨੂੰ ਸਾਰਿਆਂ ਨੂੰ ਇਹ ਵਾਲੀ ਚਟਨੀ ਦੀ ਰੈਸਪੀ ਪਸੰਦ ਆਊਗੀ। ਸੋ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਸ਼ੁਰੂ ਕਰਦੇ ਅੱਜ ਦੀ ਵੀਡੀਓ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਤਵਾ ਗਰਮ ਰੱਖ ਲਿਆ ਤੇ ਇਸ ਦੇ ਉੱਪਰ ਲਸਣ ਦੀਆਂ ਕੁਝ ਕਲੀਆਂ ਰੱਖ ਲਵਾਂਗੇ 5-7, ਤੇ ਇੱਕ ਟਮਾਟਰ ਆਪਾਂ ਇਸ ਤਰ੍ਹਾਂ ਦੇ ਨਾਲ ਕੱਟ ਕੇ ਚੰਗੀ ਤਰ੍ਹਾਂ ਦੇ ਨਾਲ ਧੋ ਕੇ ਸੇਕ ਲਵਾਉਣ ਲਈ ਰੱਖ ਦੇਣਾ, ਤੇ ਨਾਲ ਹੀ ਹਰੀ ਮਿਰਚ ਵੀ ਰੱਖ ਦੇਣੀ, ਉਹ ਮੈਂ ਵੀਡੀਓ 'ਚ ਅੱਗੇ ਤੁਹਾਨੂੰ ਸ਼ੋਅ ਕਰੂੰਗੀ। ਤੇ ਇੱਥੇ ਆਪਾਂ ਇੱਕ ਮੀਡੀਅਮ ਜਿਹੇ ਸਾਈਜ਼ ਦੀ ਮੂਲੀ ਨੂੰ ਚੰਗੀ ਤਰ੍ਹਾਂ ਦੇ ਨਾਲ ਧੋ ਕੇ ਛਿੱਲ ਲਵਾਂਗੇ। ਤੁਸੀਂ ਸਾਬਤੀ ਮੂਲੀ ਵੀ ਐਡ ਕਰ ਸਕਦੇ ਹੋ, ਮੈਂ ਥੋੜ੍ਹਾ ਜਿਹਾ ਮੂਲੀ ਦਾ ਹਿੱਸਾ ਉੱਪਰੋਂ ਕੱਟ ਦਿੱਤਾ ਸੀਗਾ। ਤੇ ਦੇਖੋ, ਮੂਲੀ ਆਪਾਂ ਚੰਗੀ ਤਰ੍ਹਾਂ ਨਾਲ ਛਿੱਲ ਲਈ ਹੈ, ਤੇ ਇੱਕ ਹੀ ਮੀਡੀਅਮ ਸਾਈਜ਼ ਦਾ ਆਪਾਂ ਪਿਆਜ਼ ਵੀ ਛਿੱਲ ਲਿਆ। ਤੇ ਇਸ ਤਰ੍ਹਾਂ ਦੇ ਨਾਲ ਤੁਸੀਂ ਇਸ ਨੂੰ ਮੋਟੇ-ਮੋਟੇ ਟੁਕੜਿਆਂ ਦੇ ਵਿੱਚ ਹੀ ਕੱਟ ਲੈਣਾ ਵਾ, ਜ਼ਿਆਦਾ ਬਰੀਕ ਟੁਕੜੇ ਤੁਸੀਂ ਨਹੀਂ ਕਰਨੇ। ਹਾਂਜੀ, ਇਸ ਤਰ੍ਹਾਂ ਦੇ ਨਾਲ ਹੀ ਪਿਆਜ਼ ਦੇ ਵੀ ਮੋਟੇ-ਮੋਟੇ ਟੁਕੜੇ ਕੱਟ ਲੈਣੇ ਨੇ। ਹਾਂਜੀ, ਦੇਖੋ, ਇਹ ਸਾਰਾ ਕੁਝ ਆਪਾਂ ਕੱਟ ਲਿਆ। ਹੁਣ ਆਪਾਂ ਤਵੇ ਵੱਲ ਜਾਂਦੇ ਹਾਂ, ਤੇ ਤਵਾ ਦੇਖੋ ਆਪਣਾ, ਦੋ ਹਰੀਆਂ ਮਿਰਚਾਂ ਆਪਾਂ ਰੋਸਟ ਕਰ ਲਈਆਂ ਨੇ, ਤੇ ਟਮਾਟਰ ਵੀ ਆਪਣੇ ਚੰਗੀ ਤਰ੍ਹਾਂ ਦੇ ਨਾਲ ਬਣ ਗਏ ਨੇ, ਲਸਣ ਵੀ ਆਪਣਾ ਚੰਗੀ ਤਰ੍ਹਾਂ ਦੇ ਨਾਲ ਪੱਕ ਗਿਆ। ਇਸ ਦੇ ਵਿੱਚੋਂ ਕੱਚਾ ਪਾਣੀ ਖਤਮ ਹੋ ਗਿਆ ਇਹਨਾਂ ਦਾ, ਤੇ ਸਾਰੀਆਂ ਚੀਜ਼ਾਂ ਨੂੰ ਆਪਾਂ ਉਤਾਰ ਲਵਾਂਗੇ ਉਸੇ ਪਲੇਟ ਦੇ ਵਿੱਚ। ਸਭ ਤੋਂ ਪਹਿਲਾਂ ਆਪਾਂ ਟਮਾਟਰਾਂ ਦੇ ਉੱਪਰੋਂ ਇਹਨਾਂ ਦਾ ਜਿਹੜਾ ਛਿਲਕਾ ਵਾ ਉਹ ਉਤਾਰ ਦੇਵਾਂਗੇ। ਦੇਖੋ, ਬਹੁਤ ਹੀ ਆਸਾਨੀ ਦੇ ਨਾਲ ਛਿਲਕਾ ਉਤਰ ਜਾਂਦਾ ਵਾ। ਗਰਮ ਜ਼ਿਆਦਾ ਹੋਣ ਕਰਕੇ ਬੋਚ ਕੇ ਜੇ ਲਾਉਣਾ ਵਾ, ਬਚਾ ਕੇ ਜੇ। ਹਾਂਜੀ, ਦੇਖੋ। ਹਾਂਜੀ, ਹੁਣ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੌਪ ਕਰ ਲਵਾਂਗੇ। ਤੁਸੀਂ ਮਿਕਸੀ ਦੇ ਵਿੱਚ ਗ੍ਰਾਈਂਡ ਵੀ ਕਰ ਸਕਦੇ ਹੋ, ਤੇ ਜਾਂ ਤੁਸੀਂ ਕੁੰਡੇ ਘੋਟਣੇ ਦੀ ਹੈਲਪ ਦੇ ਨਾਲ ਵੀ ਤੁਸੀਂ ਇਸ ਨੂੰ ਕੁੱਟ ਸਕਦੇ ਹੋ ਇਹ ਵਾਲੀ ਚਟਨੀ ਨੂੰ। ਜੇ ਤੁਸੀਂ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਬਣਾਉਣੀ ਚਾਹੁੰਦੇ ਹੋ ਤਾਂ ਤੁਸੀਂ ਇਸ ਤਰ੍ਹਾਂ ਦੇ ਨਾਲ ਸਾਰੀਆਂ ਚੀਜ਼ਾਂ ਨੂੰ ਚੌਪ ਕਰ ਲੈਣਾ ਵਾ। ਸਭ ਤੋਂ ਪਹਿਲਾਂ ਆਪਾਂ ਪਿਆਜ਼, ਲਸਣ ਵਗੈਰਾ ਨੂੰ ਚੌਪ ਕਰ ਲਵਾਂਗੇ, ਤੇ ਥੋੜ੍ਹਾ ਜਿਹਾ ਲਸਣ ਆਪਾਂ ਸਾਈਡ 'ਤੇ ਰੱਖਤਾ ਕਿਉਂਕਿ ਆਪਣਾ ਜਿਹੜਾ ਚੌਪਰ ਛੋਟਾ ਵਾ। ਇਸ ਦੇ ਥੱਲੇ ਮੈਂ ਕੁਛ ਰੱਖ ਲਵਾਂਗੀ, ਨਹੀਂ ਤਾਂ ਸਲਿੱਪ ਹੁੰਦਾ ਇਹ।
ਸਭ ਤੋਂ ਸੌਖਾ ਤਰੀਕਾ ਵਾ ਇਹ ਵਾਲਾ ਚਟਨੀ ਬਣਾਉਣ ਦਾ। ਹੁਣ ਇੱਥੇ ਆਪਾਂ ਮੂਲੀਆਂ ਦੇ ਲਵੇ ਜਿਹੇ ਪੱਤੇ ਲਏ ਨੇ ਥੋੜ੍ਹੇ ਜਿਹੇ, ਥੋੜ੍ਹਾ ਜਿਹਾ ਲਿਆ ਆਪਾਂ ਹਰਾ ਧਨੀਆ ਤੇ ਇਸ ਨੂੰ ਵੀ ਤੁਸੀਂ ਇਸ ਤਰ੍ਹਾਂ ਦੇ ਨਾਲ ਕੱਟ ਕੇ ਇਸ ਦੇ ਵਿੱਚ ਐਡ ਕਰ ਦੇਣਾ ਵਾ। ਲਵੇ ਲਵੇ ਪੱਤੇ ਤੁਸੀਂ ਮੂਲੀਆਂ ਦੇ ਸਾਰੇ ਉਤਾਰ ਲੈਣੇ ਨੇ। ਬਹੁਤ ਹੀ ਟੇਸਟੀ ਬਣਦੀ ਹੈ ਮੂਲੀ ਦੇ ਪੱਤਿਆਂ ਦੀ ਚਟਨੀ ਤੇ ਨਾਲ ਹੀ ਦੇਖਣ ਦੇ ਵਿੱਚ ਇਸ ਦੀ ਦਿੱਖ ਵੀ ਬਹੁਤ ਸੋਹਣੀ ਆਉਂਦੀ ਹੈ। ਤੇ ਨਾਲ ਹੀ ਹੁਣ ਆਪਾਂ ਇਸ ਦੇ ਵਿੱਚ ਜਿਹੜੇ ਟਮਾਟਰ ਅਤੇ ਹਰੀ ਮਿਰਚ ਤੇ ਲਸਣ ਰੱਖਿਆ ਸੀ ਸਾਈਡ ਤੇ, ਉਹ ਵੀ ਆਪਾਂ ਐਡ ਕਰ ਦੇਵਾਂਗੇ। ਜ਼ਿਆਦਾ ਵੱਡਾ ਹੋਣ ਕਰਕੇ ਆਪਾਂ ਇਸ ਦੇ 2 ਤੋਂ 3 ਪੀਸ ਕਰਕੇ ਐਡ ਕਰ ਰਹੇ ਹਾਂ ਟਮਾਟਰ ਦੇ। ਤੇ ਨਾਲ ਹੀ ਆਪਾਂ ਇਸ ਦੇ ਵਿੱਚ ਹਰੀਆਂ ਮਿਰਚ ਐਡ ਕਰ ਦੇਵਾਂਗੇ ਡੰਡੀਆਂ ਉਤਾਰ ਕੇ। ਤੇ ਇਹਨਾਂ ਨੂੰ ਵੀ ਤੁਸੀਂ ਹੁਣ ਚੌਪ ਕਰ ਲੈਣਾ ਵਾ। ਹਾਂਜੀ, ਦੇਖੋ ਸਾਰੀਆਂ ਚੀਜ਼ਾਂ ਨੂੰ ਆਪਾਂ ਚੌਪ ਕਰ ਲਿਆ ਵਾ ਤੇ ਹੁਣ ਆਪਾਂ ਇਸ ਦੇ ਵਿੱਚ ਮਸਾਲੇ ਐਡ ਕਰ ਦੇਵਾਂਗੇ ਜਿਹੜੀ ਵੀ ਐਡ ਕਰਨੇ ਨੇ। ਸਭ ਤੋਂ ਪਹਿਲਾਂ ਆਪਾਂ ਟੇਸਟ ਦੇ ਅਨੁਸਾਰ ਇਸ ਦੇ ਵਿੱਚ ਪਾ ਰਹੇ ਹਾਂ ਕਾਲਾ ਨਮਕ। ਤੁਸੀਂ ਕੋਈ ਵੀ ਨਮਕ ਐਡ ਕਰ ਸਕਦੇ ਹੋ। ਕਾਲਾ ਨਮਕ ਪਾਉਂਗੇ ਤਾਂ ਚਟਨੀ ਦਾ ਟੇਸਟ ਬਹੁਤ ਵਧੀਆ ਆਉਂਦਾ। ਅੱਧਾ ਚਮਚ ਇਸ ਦੇ ਵਿੱਚ ਮੈਂ ਪਾ ਰਹੀ ਹਾਂ ਚਾਟ ਮਸਾਲਾ ਤੇ ਅੱਧਾ ਚਮਚੀ ਮੈਂ ਇਸ ਦੇ ਵਿੱਚ ਪਾ ਰਹੀ ਹਾਂ ਕਸ਼ਮੀਰੀ ਲਾਲ ਮਿਰਚ ਦਾ। ਇਸ ਦੇ ਨਾਲ ਚਟਨੀ ਦਾ ਜਿਹੜਾ ਕਲਰ ਆ ਬਹੁਤ ਹੀ ਪਿਆਰਾ ਆਵੇਗਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਕਰ ਦੇਵਾਂਗੇ ਮਿਕਸ। ਹੁਣ ਆਪਾਂ ਇਸ ਦੇ ਵਿੱਚ 1 ਚਮਚ ਦੇ ਕਰੀਬ ਇਸ ਦੇ ਵਿੱਚ ਵਿਨੇਗਰ ਐਡ ਕਰ ਦੇਵਾਂਗੇ। ਅਗਰ ਤੁਹਾਡੇ ਕੋਲ ਨਿੰਬੂ ਦਾ ਰਸ ਹੈਗਾ ਤਾਂ ਤੁਸੀਂ ਉਹ ਵੀ ਇਸ ਦੇ ਵਿੱਚ ਐਡ ਕਰ ਸਕਦੇ ਹੋ। ਤੇ ਬੱਚੇ ਦੀ ਆਵਾਜ਼ ਆ ਰਹੀ ਏ, ਉਹ ਤੁਸੀਂ ਥੋੜ੍ਹੀ ਸਕਿੱਪ ਕਰਨਾ ਕਿਉਂਕਿ ਬੱਚੇ ਕਿਸੇ ਦੇ ਵੀ ਸਿਖਾਏ ਨਹੀਂ ਹੁੰਦੇ, ਨਾ ਹੀ ਇਹ ਕਿਸੇ ਦੇ ਆਖੇ ਚੁੱਪ ਕਰਦੇ ਨੇ। ਤੇ ਚਟਨੀ ਆਪਣੀ ਬਣ ਕੇ ਹੋ ਗਈ ਹੈ ਬਿਲਕੁਲ ਰੈਡੀ ਤੇ ਹੁਣ ਆਪਾਂ ਇਸ ਨੂੰ ਕਰ ਲਵਾਂਗੇ ਸਰਵ। ਮੈਨੂੰ ਉਮੀਦ ਏ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਚੰਗੀ ਲੱਗੀ ਹੋਊਗੀ। ਅਗਰ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਣਾ ਤੇ ਨਾਲ ਵਾਲਾ ਬੈਲ ਆਈਕਨ ਜ਼ਰੂਰ ਦਬਾਉਣਾ ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਤੇ ਤੁਸੀਂ ਇਹ ਹੁਣ ਰੋਟੀ ਦੇ ਨਾਲ, ਪਰੌਂਠੇ ਦੇ ਨਾਲ, ਸਾਗ ਨਾਲ, ਸਬਜ਼ੀ ਨਾਲ, ਕਿਸੇ ਵੀ ਚੀਜ਼ ਦੇ ਨਾਲ ਇਹ ਵਾਲੀ ਚਟਨੀ ਖਾ ਸਕਦੇ ਹੋ। ਬਹੁਤ ਹੀ ਟੇਸਟੀ ਬਣਦੀ ਏ। ਤੇ ਤੁਸੀਂ ਵੀ ਆਪਣੇ ਘਰ ਵਿੱਚ ਇਸ ਤਰ੍ਹਾਂ ਚਟਨੀ ਬਣਾ ਕੇ ਜ਼ਰੂਰ ਟਰਾਈ ਕਰਨਾ ਤੇ ਮੈਨੂੰ ਕਮੈਂਟ ਬਾਕਸ ਵਿੱਚ ਆਪਣੀ ਰਾਏ ਦੇਣਾ ਨਾ ਭੁੱਲਣਾ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ ਕਿਸੇ ਨਵੀਂ ਪਿਆਰੀ ਯੂਨੀਕ ਜੀ ਰੈਸਪੀ ਦੇ ਨਾਲ। ਤਦ ਤੱਕ ਲਈ ਹੱਸਦੇ ਰਹੋ, ਵਸਦੇ ਰਹੋ। ਨਵਾਂ ਸਾਲ ਸਾਰਿਆਂ ਨੂੰ ਮੁਬਾਰਕ। Thank you.